ਸ਼ਹੀਦ ਹਮੇਸ਼ਾ ਹੀ ਜਿਉਂਦੇ ਹੁੰਦੇ ਨੇ, ਸ਼ਹੀਦ ਮਰਦੇ ਹੀ ਨਹੀਂ ਹੁੰਦੇ। ਸ਼ਹੀਦ ਸਰੀਰ ਛੱਡੇ ਤੇ ਹੁੰਦਾ, ਜਿਹੜਾ ਜਿਉਂਦਾ ਨਹੀਂ ਸ਼ਹੀਦ ਹੋਇਆ, ਮਰੇ ਤੇ ਨਹੀਂ ਹੁੰਦਾ ਹੁੰਦਾ। ਉਹ ਲੋਕ ਉਹ ਸੰਸਾਰੀ ਲੋਕਾਂ ਦੇ ਸ਼ਹੀਦ ਨੇ। ਫਿਰ ਗੁਰਮਤਿ ਦੇ ਸ਼ਹੀਦ ਜਿਉਂਦੇ ਹੀ ਨੇ, ਗੁਰਮਤਿ ਦੇ ਸ਼ਹੀਦ ਜਿਉਂਦੇ ਹੀ ਹੋ ਜਾਂਦੇ ਨੇ, ਸਰੀਰ ਜਦ ਮਰਜ਼ੀ ਛੱਡਣ। ਉਹਦਾ ਜਨਮ ਦੁਬਾਰੇ ਲੇਖੇ ਹੁੰਦਾ, ਉਹ ਜਿੰਨਾ ਚਿਰ ਜਿਉਂਦੇ ਵੀ ਨਾ ਸ਼ਹੀਦੀ ਤੋਂ ਬਾਅਦ ਉਹ ਦੁਬਾਰੇ ਲੇਖੇ ਜਨਮ ਹੁੰਦਾ। ਗੁਰਮਤਿ ਅੰਦਰ ਸ਼ਹੀਦ ਉਹ ਹੈ ਜਿਹੜਾ ਜਿਉਂਦਾ ਹੋ ਗਿਆ, ਸਰੀਰ ਜਦ ਮਰਜ਼ੀ ਛੱਡਿਆ। ਭਾਈ ਮਨੀ ਸਿੰਘ ਜਿਉਂਦਾ ਪਹਿਲਾਂ ਹੀ ਸ਼ਹੀਦ ਸੀ, ਉਹ ਸਰੀਰ ਤਾਂ ਬਾਅਦ ਚ ਉਹਨਾਂ ਦੇ ਜੁੰਮੇ ਲਾਤਾ, ਉਹਦਾ ਕੀ ਹੈ। ਦੋਵੇਂ ਪਾਤਸ਼ਾਹ ਪਹਿਲਾਂ ਹੀ ਸ਼ਹੀਦ ਸੀ। ਕਹਿ ਰਹੇ ਨੇ ਦਸਮ ਪਾਤਸ਼ਾਹ ਠੀਕਰ ਫੋਰ ਦਲੀ ਸਿਰ, ਉਹਦਾ ਠੀਕਰਾ ਭੰਨੇ ਦੱਸਦੇ ਨੇ ਸਰੀਰ ਰੂਪੀ ਉਹਦੇ ਸਿਰ, ਉਹਦਾ ਫੁੱਟਣਾ ਹੀ ਸੀ, ਕਿਤੇ ਫੁੱਟਦਾ। ਪਰਪੁਰ ਕੀ ਉਹ ਬਿਆਨ ਦੱਸਦਾ ਰਹੇ ਨੇ। ਇਹ ਗੱਲਾਂ ਦਾ ਸਮਝ ਜ਼ਿਆਦਾ ਲੱਗਦੀ ਹੈ ਜਾਂ ਗੁਰਬਾਣੀ ਦੇ ਨਾਲ ਜੁੜੀਏ। ਜਿਹੜਾ ਸਮਝ ਲੂ ਇਹਨਾਂ ਗੱਲਾਂ ਨੂੰ, ਉਹ ਤਾਂ ਹੈ ਗੁਰੂ ਦੇ ਨਾਲ। ਬਾਕੀ ਜਿਹੜੇ ਰਿੱਛ ਮੋ ਟੱਪੀ ਜਾਂਦੇ 3 ਸਾਲ ਗੁਰੂ ਦੇ ਨਾਲ, ਉਹਦਾ ਰਿੱਛ ਨੇ ਛਾਲਾਂ ਮਾਰੀ ਜਾਂਦੇ ਨੂੰ ਗੁਰੂ ਕੀ ਹੈ, ਨਾਲ ਕਿਵੇਂ ਹੋਈਦਾ ਪਤਾ ਹੈ ਨਹੀਂ ਕਿਸੇ ਦਾ।